ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਦੇ ਅੱਜ ਆਹ ਮੇਨ ਗੇਟ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਮੇਨ ਗੇਟ ਤੋਂ ਤੁਹਾਨੂੰ ਅੱਗੇ ਦੇ ਸਾਰੇ ਦਰਸ਼ਨ ਕਰਾਉਂਦੇ ਆ। ਤੋਂ ਅੱਗੇ ਦੇਖੋ, ਤੁਸੀਂ ਸਾਰੇ ਦਰਸ਼ਨ ਕਰੋਗੇ। ਆਹ ਦੇਖੋ ਮੇਨ ਗੇਟ। ਇੱਥੇ ਜਿਹੜੀ ਆਪਾਂ ਪਾਕਿਸਤਾਨ ਦੀ ਕਰੰਸੀ ਲੈਣੀ ਆ, ਇਹ ਇਹਨਾਂ ਦਾ ਕਾਊਂਟਰ ਲੱਗਿਆ ਹੋਇਆ ਹੈ, ਪੰਜਾਬ ਸਰਕਾਰ ਵੱਲੋਂ ਵੀ ਲੱਗਿਆ ਹੋਇਆ ਇੱਥੇ। ਤਾਂ ਇੱਥੇ ਜਿਹੜੀ ਇਹ ਕਰੰਸੀ ਬਦਲੀ ਜਾਂਦੀ ਹੈ, 100 ਰੁਪਈਏ ਦਾ 300 ਰੁਪਈਆ ਦਿੰਦੇ ਆ। ਕਈ ਜਗ੍ਹਾ ਕਮਿਸ਼ਨ ਕੱਟ ਕੇ 270 ਦਿੰਦੇ ਆ, ਇਹ ਪੰਜਾਬ ਸਰਕਾਰ 300 ਰੁਪਈਆ ਦਿੰਦੀ ਹੈ। ਅੱਗੇ ਦੇਖੋ ਜੀ, ਆਹ ਮਨ ਗੁਰੂ ਨਾਨਕ ਦੇਵ ਜੀ ਨੇ ਜੋ ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਇਹ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ। ਪੂਤਾ ਮਾਤਾ ਕੀ ਅਸੀਸ, ਹੱਸਦਿਆਂ ਖਿਡਾਉਂਦਿਆਂ ਪਹਿਨਾਂਦਿਆਂ ਵਿੱਚੇ ਹੋਵੇ ਮੁਕਤ। ਇਹ ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ। ਇਹ ਮੂਲ ਮੰਤਰ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਹ ਹੈ ਜੀ ਨਾਨਕਸ਼ਾਹੀ ਕੈਲੰਡਰ। ਆਓ ਸਿੱਖੀ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਪਿਆਰੇ ਪਿਆਰੇ ਛੋਟੇ ਛੋਟੇ ਬੱਚੇ। ਆ ਦੇਖੋ ਜੀ, ਢਲਕਿਓ ਪੜ੍ਹਦੇ ਰੱਖ ਲਿਓ ਲਾਜ, ਨਾ ਕਰਨਾ ਜੀ ਕਿਸੇ ਦੇ ਮੁਹਤਾਜ। ਹਮ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇਸ ਤੋਂ ਇਹ ਹੈ ਜੀ ਸਰੋਵਰ, ਲਗਭਗ 35 ਕਰਮਾ ਇਸ ਪਾਸੇ ਚੌੜਾਈ ਹੈ ਇਹਦੀ, 35 ਕਰਮਾ ਇਸ ਪਾਸੇ ਚੌੜਾਈ ਹੈ।
ਇਹ ਦੇਖੋ, ਸੰਗਤ ਇਸ਼ਨਾਨ ਕਰ ਰਹੀ ਹੈ। ਇੱਥੋਂ ਉਹ ਸਾਹਮਣੇ ਜਿਹੜੀ ਮਸਜਿਦ ਬਣੀ ਵੀ ਹੈ, ਮਸਜਿਦ ਦੇ ਉਹ ਚੰਦ ਤਾਰੇ ਦਾ ਨਿਸ਼ਾਨ ਹੈ। ਇਸ ਦੇ ਨਾਲੋਂ ਹੀ ਗੁਰਦੁਆਰਾ ਸਾਹਿਬ ਸ਼ੁਰੂ ਹੁੰਦੇ ਹੈ। ਇੱਧਰੋਂ ਵਾਟਰ ਰੈਸਕਿਊ ਪੋਸਟ, ਜਿਹੜਾ ਕੋਈ ਇਹ ਤਲਾਬ ਦੱਸਦੇ ਬਹੁਤ ਡੂੰਘਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਰੈਸਕਿਊ ਵਾਲੇ ਆ, ਜੋ ਕੋਈ ਤਲਾਬ ਦੇ ਵਿੱਚ ਅਣਜਾਣੇ ਦੇ ਵਿੱਚ ਕੋਈ ਡੁੱਬ ਵੀ ਜਾਂਦਾ ਤਾਂ ਇਹ 24 ਘੰਟੇ ਇੱਥੇ ਤਿਆਰ ਹੈ ਰੈਸਕਿਊ। ਆ ਦੇਖੋ। ਆਹ ਦੇਖੋ ਜੀ, ਐਂਬੂਲੈਂਸ ਰੈਸਕਿਊ 1122 ਨੰਬਰ ਇੱਥੇ ਚੱਲਦੇ ਆ। ਇਹ ਬਿਲਕੁਲ ਸੰਗਤਾਂ ਲਈ ਹਾਜ਼ਰ। ਇਧਰ ਫਾਇਰ ਬ੍ਰਿਗੇਡ, ਇਹ ਬਿਲਕੁਲ ਰੈਡੀ ਤਿਆਰ ਖੜ੍ਹੀਆਂ। ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਇਹ ਕੋਈ ਯਾਤਰੀ ਬਿਮਾਰ ਹੁੰਦਾ ਤਾਂ ਐਂਬੂਲੈਂਸ 24 ਘੰਟੇ ਉਪਲਬਧ। ਇਸ ਤੋਂ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਹ ਆ ਗਏ ਜੋੜਾ ਘਰ। ਹਾਂ, ਠੀਕ ਹੈ ਜੀ। ਇਹ ਹੈ ਜੀ ਜੋੜਾ ਘਰ। ਦੇਖੋ, ਜੋੜਾ ਘਰ ਦੀ ਬਹੁਤ ਵਧੀਆ ਪ੍ਰਬੰਧ ਹੈ।
ਜੋੜਾ ਇੱਥੇ ਜਮ੍ਹਾਂ ਕਰਾ ਕੇ ਗਏ ਆ।
ਹੁਣ ਤੁਹਾਨੂੰ ਕਰਾਉਂਦੇ ਆ ਜੀ ਮੇਨ ਦਰਬਾਰ ਦੇ ਦਰਸ਼ਨ। ਇਹ ਬੈਠਣ ਲਈ ਇੱਥੇ ਪਾਰਕ, ਬਹੁਤ ਖੁੱਲ੍ਹੀ ਜਗ੍ਹਾ।
ਜੈ
ਆਹ ਦੇਖੋ ਜੀ, ਦਰਬਾਰ ਸਾਹਿਬ ਦਾ ਗੇਟ ਆ ਗਿਆ।
ਪਸਰੇ ਪਾ ਸਾਧ ਸੰਗ ਕਰਤਾ ਦੂਖਾ ਕਾ ਪੇ ਧਨਿ ਤੀਰ ਸੋਭਾ ਨੂੰ ਬਣੇ। ਆਪਹਿ ਕੌਤਕ ਕਰਿਅਨ ਚੋਜ, ਆਪੇ ਰਸ ਭੋਗ ਨਿਰਜੋਗ। ਜਿਸ ਭਾਵੈ ਤਿਸ ਆਪਨੈ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਬੇਸੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ
ਬੋਲੈ।
ਜੀਅੰਤ ਕੇ ਠਾਕੁਰਾ ਆਪੇ ਵਰਤਨਹਾਰ। ਨਾਨਕ ਏਕੋ ਪਸਰਿਆ ਦੂਜਾ ਕੈ ਵਿਸਾਰ। ਸਤਰੀ ਆਪ ਸਕੈ ਸੁਨਿਹਾਰਾ।
ਦੇਖੋ ਜੀ ਸਜਾਵਟ, ਇੱਕ ਓਂਕਾਰ ਗੁਰੂ ਨਾਨਕ ਜੀ ਦਾ ਉਰਦੂ ਦੇ ਵਿੱਚ ਲਿਖਿਆ, ਹੁਣ ਇੱਥੇ ਪੜ੍ਹ ਤਾਂ ਸਕਦੇ ਨਹੀਂ।
ਸਚ ਨਾਮ ਸੋਈ ਪਾਇ ਸਤਿ ਤਤ ਕਾ ਬੇਤਾ ਸਗਲ ਸ੍ਰਿਸ਼ਟ ਕਾ ਜੇਤਾ। ਜੀ ਜੰਤ
ਤਾਂ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ।
ਰਾਖੈ, ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮਨਹੁ ਵਿਸਾਰੈ, ਤਿਸ ਸਗਲ ਕਹਾ ਕੋ ਜਾਏ। ਸਭ ਥਿਰ ਨਿਰੰਜਨ ਰਾਇ, ਜੀਤੀ ਜੁਗ ਜਾ ਕੈ ਸਭ ਹਾਥ ਅੰਤਰ ਬਾਰ, ਜਾਨੋ ਸਾਥ ਗੁਣ ਜਨ ਬੇਅੰਤ ਅਪਾਰ। ਨਾਨਕ ਦਾਸ ਸਦਾ ਬਲਿਹਾਰ, ਪੂਰਨ ਕੋ ਰਹੇ ਦਿਆਲ। ਸਭ ਉਪਰ ਹੋਤ ਕਿਰਪਾਲ। ਆਪਣੇ ਕਰਤਬ ਜਾਣਿਆ, ਆਪ ਅੰਤਰਜਾਮੀ ਰਹਿਓ ਵਿਆਪ ਪ੍ਰਤਪਾਲੈ। ਜਿਨ ਬਹੁ ਭਾਂਤ ਜੋ ਜੋ ਰਚਿਓ ਸੋ ਸੋ ਧਿਆਤ, ਜਿਸ ਭਾਵੈ ਤਿਸ ਲਏ ਮਿਲਾਏ। ਭਗਤ ਕਰੇ ਹਰਿ ਕੀ ਗੁਣ ਗਾਏ। ਮਨ ਅੰਤਰ ਵਿਸਵਾਸ ਕਰ ਮਾਨਿਆ, ਕਰਨਹਾਰ ਨਾਨਕ ਇਕ ਜਾਣਿਆ। ਜਨ ਲਾਗਾ ਹਰਿ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਇ। ਸੇਵਕ ਕਉ ਸੇਵਾ ਬਨਿਆਇ, ਹੁਕਮ ਪਰਮ ਪਦ ਪਾਏ। ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅੰਮ੍ਰਿਤ ਪੁਜੇ ਗੁਰ ਕੇ ਪੈਰ। ਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਓ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾਇਆ ਕਰੋ ਉਧਾਰ। ਅੰਮ੍ਰਿਤ ਬਚਨ ਹਰਿ ਕੇ ਗੁਣ ਗਾਓ, ਪ੍ਰਾਨ ਤਨ ਕਾ ਇਹੈ ਸੁਆਓ। ਆਠ ਪਹਿਰ ਪ੍ਰਭ ਪੇਖੋ ਡੇਰਾ, ਮਿਟੈ ਗਿਆਨ ਤਿਸੈ ਅੰਧੇਰਾ। ਸੁਨ ਉਪਦੇਸ਼ ਹਿਰਦੈ ਬਸਾਓ, ਮਨ ਇੱਛੇ ਨਾਨਕ ਫਲ ਪਾਓ। ਹਲਤ ਪਲਤ ਲਏ ਸਵਾਰ, ਰਾਮ ਨਾਮ ਮੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭਉ ਜਾਏ। ਸਚ ਵਾਪਾਰ ਕਰੋ ਵਾਪਾਰੀ, ਦਰਗਹਿ ਨਿਵੈ ਖੇਪ ਤੁਮਾਰੀ। ਏਕ ਟੇਕ ਰਾਖੋ ਮਨ ਮਾਹੇ, ਨਾਨਕ ਬਾਹਰ ਨ ਆਵੈ ਜਾਏ। ਤਿਸ ਤੇ ਦੂਰ ਕਹਾ ਕੋ ਜਾਏ। ਉਬਰੈ ਰਾਖਨਹਾਰ ਧਿਆਇ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵ ਸੁਖ। ਤੇਤਾ ਜਾਇ ਮਿਟੈ ਹੰਕਾਰ। ਇਸ ਜਨ ਕਾ ਕੋਈ ਨ ਪਹੁੰਚਨਹਾਰ। ਸੋ ਠਾਠਾ ਜਾਣਾ ਸਾ ਪੂਜਾ। ਮਤ ਪੂਰੀ ਜਾ ਕੇ ਦਿਸ, ਦਰਸ਼ਨ ਪੇਖਤ ਪੁਰਖ ਦ੍ਰਿਸ। ਚਰਨ ਜਾ ਕੇ
ਵਾਹਿਗੁਰੂ।
ਧਨ ਸੇਵਾ ਸੇਵਕ ਪਰਵਾਨ।
ਵਾਹਿਗੁਰੂ।
ਅੰਤਰਜਾਮੀ ਪੁਰਖ ਪ੍ਰਧਾਨ, ਜਿਸ ਮਨ ਬਸੈ ਸੋ ਨਿਹਾਲ।
ਸ਼ਹੀਦੀ ਸਥਾਨ ਦੇ ਜੰਡ ਸਾਹਿਬ ਦੇ ਕੋਲ ਜਾ ਕੇ।
ਅੰਮ੍ਰਿਤ ਆਏ ਪਾਇਆ, ਸਾਧ ਸੰਗ ਨਾਮ ਭਇਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼।
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਮਨ ਪ੍ਰਗਾਸ।
ਅਸ਼ਟਪਦੀ। ਸੰਤ ਸੰਗ ਪ੍ਰਭ ਡੀਠਾ, ਨਾਮ ਪ੍ਰਭ ਕਾ ਲਾਗਾ ਮੀਠਾ। ਸਗਲ ਸਮਗਰੀ ਕਸ ਘਟ ਮਾਹਿ, ਅਨਕ ਰੰਗ ਨਾਨਾ ਦ੍ਰਿਸ਼ਟਾਹਿ। ਨਾਨਕ ਅਮਰ ਪ੍ਰਭ ਕਾ ਨਾਮ ਨਹੀਂ ਮੈਂ ਕਾ ਵਿਸਰਾਮ। ਸੁਨ ਸਮਾਲਨ ਤੈ ਨਾਥ ਕਹਿ ਨ ਜਾਈ, ਅਚਰਜ ਵਿਸਮਾਦ ਤਿਨ ਲਿਖਿਆ ਸਭ ਦਿਖਾਏ। ਨਾਨਕ ਤਿਸ ਜਨ ਸੋਝੀ ਪਾਏ, ਸੋ ਅੰਤਰ ਸੋ ਬਾਹਰ ਅਨੰਤ। ਘਟ ਘਟ ਵਿਆਪ ਰਹਿਆ ਭਗਵੰਤ, ਧਰਨ ਮੈਂ ਆਕਾਸ ਪਿਆਲ, ਸਰਬ ਲੋਕ ਪ੍ਰਤਿਪਾਲ।
ਇਹ ਹੈ ਜੀ, ਇਹ ਉਹ ਜੰਡ ਹੈ ਜੀ ਜਿੱਥੇ ਲਛਮਣ ਸਿੰਘ ਧਾਰੋਵਾਲ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜਿਆ ਸੀ।
ਬਰ ਤਿਨ ਪਰਬਤ ਹੈ ਪਾਰ ਬ੍ਰਹਮ, ਜੈਸੇ ਆਗਿਆ ਤੈਸਾ ਕਰ।
ਇਹ ਇੱਥੋਂ ਦਾ ਇਤਿਹਾਸ।
ਆਪਣੋ ਆਪਣੋ ਜੈਸਾ ਮਾਹੀ, ਚਾਰ ਕੁੰਡ ਤੈਸੈ ਸਮਾਇ, ਤਿਸ ਤੇ ਫਿਰ ਨਹੀਂ ਕੋ ਠਾਉ। ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਨ ਸਿਮਰਤ ਮੈਂ ਦੇਖ, ਸਸੀਐ ਸੂਰ ਨਖਤਰ ਮੈਂ ਏਕ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂੰ ਡੋਲੇ। ਸਰਬ ਕਲਾ ਕਰ ਖੇਲੈ ਖੇਲ, ਮੂਲ ਨ ਪਾਈਐ ਗੁਣ ਅਮੋਲ। ਸਰਬ ਜੋਤ ਮਹਿ ਜਾ ਕੀ ਜੋਤ, ਧਾਰ ਰਹਿਓ ਸੁਆਮੀ ਅਜਪੋ। ਗੁਰ।